ਯਹੋਵਾ ਦਾ ਵਾਕ ਆ ਕਿ ਨਾ ਬਲਵਾਨ ਆਪਣੇ ਬਲ ਉੱਤੇ, ਨਾ ਬੁੱਧੀਮਾਨ ਇਨਸਾਨ ਆਪਣੀ ਬੁੱਧ ਉੱਤੇ, ਨਾ ਧਨਵਾਨ ਆਪਣੇ ਧਨ ਉੱਤੇ ਮਾਣ ਕਰੇ। ਇਸ ਗੱਲ ਉੱਤੇ ਉਹ ਮਾਣ ਕਰੇ ਕਿ ਉਹ ਮੈਨੂੰ ਜਾਣਦਾ ਤੇ ਸਮਝਦਾ। ਅੱਜ ਤੁਹਾਡੇ ਕੋਲ ਹੋ ਸਕਦਾ ਦੂਸਰੇ ਦੇ ਨਾਲੋਂ ਗੱਡੀ ਛੋਟੀ ਹੋ ਸਕਦੀ ਆ, ਪੈਸਾ ਥੋੜਾ ਹੋ ਸਕਦਾ ਆ, ਲੇਕਿਨ ਤੁਸੀਂ ਸੱਚੇ ਔਰ ਜੀਵਿਤ ਪਰਮੇਸ਼ਵਰ ਨੂੰ ਜਾਣਦੇ ਆ। ਇਹ ਤੁਹਾਡੇ ਲਈ ਇੱਕ ਮਾਣ ਦੀ ਗੱਲ ਆ, ਇੱਕ ਅਭਿਮਾਨ ਦੀ ਗੱਲ ਆ, ਇੱਕ ਘਮੰਡ ਦੀ ਗੱਲ ਆ। ਇਸ ਤੋਂ ਪਹਿਲਾਂ ਅਸੀਂ ਅੰਧੇਰੇ ਦੇ ਵਿੱਚ ਹੀ ਇਸ ਦੁਨੀਆ ਨੂੰ ਛੱਡ ਕੇ ਚਲੇ ਜਾਂਦੇ, ਪਰਮੇਸ਼ਵਰ ਨੇ ਸਾਨੂੰ ਦੁਨੀਆ ਦੀ ਭੀੜ ਦੇ ਵਿੱਚੋਂ ਚੁਣ ਲਿਆ। ਉਹਨੇ ਸਾਨੂੰ ਵੱਖਰੇ ਕਰ ਲਿਆ ਭੀੜ ਤੋਂ। ਇਹ ਗੱਲ ਸਾਡੇ ਲਈ ਅਭਿਮਾਨ ਦੀ ਗੱਲ ਆ, ਇੱਕ ਮਾਣ ਦੀ ਗੱਲ ਆ। ਉਸ ਵੱਡੀ ਗੱਡੀ ਦਾ ਕੀ ਫਾਇਦਾ, ਉਸ ਬਹੁਤ ਸਾਰੇ ਧਨ ਦਾ ਕੀ ਫਾਇਦਾ ਜਿਹੜਾ ਤੁਹਾਨੂੰ ਨਰਕ ਦੇ ਵਿੱਚ ਹੀ ਲੈ ਜਾਵੇ? ਇਹ ਸਾਡੇ ਲਈ ਅਭਿਮਾਨ ਦੀ ਗੱਲ ਆ ਕਿ ਅਸੀਂ ਸਵਰਗ ਦੇ ਪਰਮੇਸ਼ਵਰ ਨੂੰ ਜਾਣਦੇ ਹਾਂ, ਸਵਰਗ ਦੇ ਪਰਮੇਸ਼ਵਰ ਦੀ ਆਰਾਧਨਾ ਕਰਦੇ ਹਾਂ।